ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel Knit with Veerpal Sandhu. ਹਾਜ਼ਰ ਹਾਂ ਤੁਹਾਡੇ ਲਈ ਨਵੀਂ ਵੀਡੀਓ ਲੈ ਕੇ। ਅੱਜ ਆਪਣੇ ਜੋ ਲਗਾਤਾਰ ਪਾਰਟ ਸਟਾਰਟ ਕੀਤੇ ਹੋਏ ਸੀ ਕਨੀਟਿੰਗ ਪੈਟਰਨ ਦੇ, ਅੱਜ ਆਪਣੀ ਉਹਦੀ ਥਰਡ ਕਲਾਸ ਹੈ। ਇਹਦੇ ਵਿੱਚ ਹੁਣ ਤੁਹਾਨੂੰ ਆਪਾਂ ਸਿੰਪਲ ਜਿਹਾ ਬਾਰਡਰ ਬਣਾਉਣਾ ਦੱਸਾਂਗੇ, ਠੀਕ ਹੈ। ਤਾਂ ਚਲੋ ਜੀ ਆਪਾਂ ਬਾਰਡਰ ਕਰਦੇ ਹਾਂ ਸਟਾਰਟ। ਇੱਕ ਫੰਦਾ ਸਿੱਧਾ ਬੁਣਨਾ, ਧਾਗਾ ਅੱਗੇ ਕਰਨਾ, ਇੱਕ ਫੰਦਾ ਉਲਟਾ ਬੁਣਨਾ, ਧਾਗਾ ਪਿੱਛੇ ਕਰਨਾ, ਇੱਕ ਫੰਦਾ ਸਿੱਧਾ ਬੁਣਨਾ, ਧਾਗਾ ਅੱਗੇ ਕਰਨਾ, ਇੱਕ ਫੰਦਾ ਉਲਟਾ ਬੁਣਨਾ। ਇਸੇ ਤਰੀਕੇ ਨਾਲ ਸਾਰੀ ਸਿਲਾਈ ਕੰਪਲੀਟ ਕਰਨੀ। ਇੱਕ ਫੰਦਾ ਸਿੱਧਾ, ਧਾਗਾ ਅੱਗੇ, ਇੱਕ ਫੰਦਾ ਉਲਟਾ, ਧਾਗਾ ਪਿੱਛੇ, ਇੱਕ ਫੰਦਾ ਸਿੱਧਾ, ਧਾਗਾ ਅੱਗੇ, ਇੱਕ ਫੰਦਾ ਉਲਟਾ, ਧਾਗਾ ਪਿੱਛੇ, ਇੱਕ ਫੰਦਾ ਸਿੱਧਾ। ਇਸੇ ਤਰੀਕੇ ਨਾਲ ਆਪਾਂ ਸਾਰੀ ਸਿਲਾਈ ਕੰਪਲੀਟ ਕਰਨੀ ਆ। ਇੱਕ ਸਿੱਧਾ, ਇੱਕ ਉਲਟਾ, ਇੱਕ ਸਿੱਧਾ, ਇੱਕ ਉਲਟਾ। ਜਦੋਂ ਸਿੱਧਾ ਬੁਣਨਾ ਉਦੋਂ ਧਾਗਾ ਪਿੱਛੇ ਰੱਖਣਾ, ਜਦੋਂ ਉਲਟਾ ਬੁਣਨਾ ਉਦੋਂ ਧਾਗਾ ਅੱਗੇ ਰੱਖਣਾ। ਇਹ ਰਾਈਟ ਸਾਈਡ ਤੋਂ ਸਟਾਰਟ ਕੀਤਾ ਆਪਾਂ, ਠੀਕ ਹੈ। ਲਾਸਟ ਐਸ ਸਟਿਚ ਆ ਉਹਨੂੰ ਆਪਾਂ ਸਿੱਧਾ ਬੁਣਾਂਗੇ, ਠੀਕ ਹੈ। ਹੁਣ ਰੋਂਗ ਸਾਈਡ 'ਤੇ ਕੀ ਕਰਨਾ, ਜਿਹੜਾ ਫੰਦਾ ਆਪਣਾ ਸਿੱਧਾ ਬੁਣਿਆਗਾ, ਠੀਕ ਹੈ, ਇਸ ਸਾਈਡ ਤੋਂ ਉਲਟਾ ਦਿਖ ਰਿਹਾ ਉਹਨੂੰ ਸਿੱਧਾ ਬੁਣਨਾ, ਜਿਹੜਾ ਸਿੱਧਾ ਬੁਣਿਆ ਹੋਇਆ ਉਹਨੂੰ ਉਲਟਾ ਬੁਣਨਾ, ਠੀਕ ਹੈ। ਇਹਨੂੰ ਆਪਾਂ ਸਿੱਧਾ ਬੁਣਾਂਗੇ, ਠੀਕ ਹੈ। ਧਾਗਾ ਅੱਗੇ ਕਰਨਾ, ਆਹ ਤੁਸੀਂ ਚੈੱਕ ਕਰ ਲਓ, ਇਹ ਸਿੱਧਾ ਦਿਸੀ ਜਾਂਦਾ, ਇਹਨੂੰ ਉਲਟਾ ਬੁਣਨਾ, ਠੀਕ ਹੈ। ਜੋ ਉਲਟਾ ਹੈ ਉਹਨੂੰ ਸਿੱਧਾ ਬੁਣਨਾ, ਠੀਕ ਹੈ। ਇਸੇ ਤਰੀਕੇ ਨਾਲ ਸਾਰੀ ਸਿਲਾਈ ਕੰਪਲੀਟ ਕਰਨੀ ਹੈ। ਇੱਕ ਸਿੱਧਾ, ਧਾਗਾ ਅੱਗੇ, ਜੋ ਸਿੱਧਾ ਦਿਖ ਰਿਹਾ ਉਹਨੂੰ ਉਲਟਾ ਬੁਣਨਾ, ਧਾਗਾ ਪਿੱਛੇ ਸਿੱਧਾ, ਧਾਗਾ ਅੱਗੇ, ਇੱਕ ਫੰਦਾ ਉਲਟਾ, ਧਾਗਾ ਪਿੱਛੇ, ਇੱਕ ਫੰਦਾ ਸਿੱਧਾ, ਧਾਗਾ ਅੱਗੇ, ਇੱਕ ਫੰਦਾ ਉਲਟਾ, ਧਾਗਾ ਪਿੱਛੇ, ਇੱਕ ਫੰਦਾ ਸਿੱਧਾ, ਧਾਗਾ ਅੱਗੇ, ਇੱਕ ਫੰਦਾ ਉਲਟਾ, ਧਾਗਾ ਪਿੱਛੇ, ਇੱਕ ਫੰਦਾ ਸਿੱਧਾ, ਧਾਗਾ ਅੱਗੇ, ਇੱਕ ਫੰਦਾ ਉਲਟਾ, ਧਾਗਾ ਪਿੱਛੇ, ਇੱਕ ਫੰਦਾ ਸਿੱਧਾ, ਧਾਗਾ ਅੱਗੇ, ਇੱਕ ਫੰਦਾ ਉਲਟਾ, ਧਾਗਾ ਪਿੱਛੇ, ਇੱਕ ਫੰਦਾ ਸਿੱਧਾ। ਹੁਣ ਸੇਮ ਫੇਰ ਉਹ ਚੀਜ਼ ਫੋਲੋ ਕਰਨੀ ਆ, ਠੀਕ ਹੈ। ਜਿਹੜਾ ਫੰਦਾ ਆਪਾਂ ਉਲਟਾ ਬਣਾਇਆ ਉਹਨੂੰ ਸਿੱਧਾ ਬੁਣਨਾ, ਜਿਹੜਾ ਸਿੱਧਾ ਬਣਾਇਆ ਹੈਗਾ ਉਹ ਉਲਟਾ ਬੁਣਨਾ। ਧਾਗਾ ਅੱਗੇ, ਇੱਕ ਫੰਦਾ ਉਲਟਾ, ਧਾਗਾ ਪਿੱਛੇ, ਇੱਕ ਫੰਦਾ ਸਿੱਧਾ, ਧਾਗਾ ਅੱਗੇ, ਇੱਕ ਫੰਦਾ ਉਲਟਾ, ਧਾਗਾ ਪਿੱਛੇ, ਇੱਕ ਫੰਦਾ ਸਿੱਧਾ, ਧਾਗਾ ਅੱਗੇ, ਇੱਕ ਫੰਦਾ ਉਲਟਾ। ਇਸੇ ਤਰੀਕੇ ਨਾਲ ਸਾਰੀ ਸਿਲਾਈ ਕੰਪਲੀਟ ਕਰਨੀ ਆ। ਇੱਕ ਸਿੱਧਾ, ਧਾਗਾ ਅੱਗੇ, ਇੱਕ ਉਲਟਾ, ਧਾਗਾ ਪਿੱਛੇ, ਇੱਕ ਸਿੱਧਾ, ਧਾਗਾ ਅੱਗੇ, ਇੱਕ ਫੰਦਾ ਉਲਟਾ, ਧਾਗਾ ਪਿੱਛੇ, ਇੱਕ ਫੰਦਾ ਸਿੱਧਾ, ਧਾਗਾ ਅੱਗੇ, ਇੱਕ ਫੰਦਾ ਉਲਟਾ। ਇਸੇ ਤਰੀਕੇ ਨਾਲ ਆਪਾਂ ਸਾਰੀ ਸਿਲਾਈ ਜਿਹੜੀ ਕੰਪਲੀਟ ਕਰ ਲੈਣੀ ਹੈ। ਇਹ ਰਾਈਟ ਸਾਈਡ ਤੋਂ ਸੀ, ਇਹ ਦੋ ਹੀ ਸਿਲਾਈਆਂ ਵਾਰ-ਵਾਰ ਰਿਪੀਟ ਹੋਣਗੀਆਂ, ਠੀਕ ਹੈ। ਹੁਣ ਆਹ ਲਾਸਟ ਫੰਦਾ ਇਸ ਸਾਈਡ ਤੋਂ ਆਪਾਂ ਸਿੱਧਾ ਬੁਣਿਆਗਾ, ਠੀਕ ਹੈ, ਤਾਂ ਰੋਂਗ ਸਾਈਡ ਤੋਂ ਇਹ ਉਲਟਾ ਬੁਣਿਆ ਜਾਊਗਾ, ਠੀਕ ਹੈ। ਉਹ ਸਿੱਧਾ ਬੁਣਿਆ ਨਾ, ਇਸ ਸਾਈਡ ਤੋਂ ਆਪਾਂ ਇਹਨੂੰ ਸਿੱਧਾ ਬੁਣਾਂਗੇ, ਧਾਗਾ ਅੱਗੇ ਕਰਾਂਗੇ, ਆਹ ਸਿੱਧਾ ਬੁਣਿਆ ਹੋਇਆ ਇਹਨੂੰ ਉਲਟਾ ਬੁਣਾਂਗੇ, ਠੀਕ ਹੈ। ਧਾਗਾ ਪਿੱਛੇ ਕਰਾਂਗੇ, ਇੱਕ ਸਿੱਧਾ, ਧਾਗਾ ਅੱਗੇ ਕਰਾਂਗੇ, ਇੱਕ ਉਲਟਾ। ਇਸੇ ਤਰੀਕੇ ਨਾਲ ਸਾਰੀ ਸਿਲਾਈ ਕੰਪਲੀਟ ਕਰਨੀ ਆਪਾਂ, ਇੱਕ ਸਿੱਧਾ, ਇੱਕ ਉਲਟਾ, ਇੱਕ ਸਿੱਧਾ, ਇੱਕ ਉਲਟਾ।
ਸਿਰਫ ਦੋ ਹੀ ਸਿਲਾਈਆਂ ਦਾ ਇਹ ਬਹੁਤ ਆਸਾਨ ਜਿਹਾ ਬਾਰਡਰ ਦਾ ਡਿਜ਼ਾਈਨ ਹੈ। ਤੁਸੀਂ ਇਹਨੂੰ ਐਜ਼ ਆ ਸਵੈਟਰ 'ਤੇ ਵੀ ਯੂਜ਼ ਕਰ ਸਕਦੇ ਹੋ, ਠੀਕ ਹੈ, ਸਵੈਟਰ ਲਈ ਯੂਜ਼ ਕਰ ਸਕਦੇ ਹੋ, ਠੀਕ ਹੈ। ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਹੈ ਆਪਣਾ, ਠੀਕ ਹੈ। ਧਾਗਾ ਅੱਗੇ ਇੱਕ ਉਲਟਾ, ਧਾਗਾ ਪਿੱਛੇ ਇੱਕ ਸਿੱਧਾ, ਠੀਕ ਹੈ। ਤੁਸੀਂ ਦੇਖ ਸਕਦੇ ਹੋ ਆਪਣਾ ਬਾਰਡਰ ਹੈ ਜਿਹੜਾ ਬਣ ਕੇ ਰੈਡੀ ਹੋ ਗਿਆ। ਆਪਣੀ ਸਾਰੀਆਂ Knitting Pattern ਦੀਆਂ ਕਲਾਸ ਦੇਖਣ ਲਈ ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰ ਲਓ। ਅਗਰ ਵੀਡੀਓਜ਼ ਪਸੰਦ ਆ ਰਹੀਆਂ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।